ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਅੱਜ ਦੀ ਵਿਜ਼ਿਟ ਪਿੰਡ ਘਰਿਆਲਾ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਇਹਨੂੰ ਪੱਟੀ। ਬਾਈ ਜਗਰੂਪ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਇੱਕ ਵੈੜ ਲੈ ਕੇ ਆ, ਬਿਲਕੁਲ ਤਾਜ਼ੀ ਸੂਈ ਤੇ ਵੱਡੀ ਬਾਡੀ ਬਣਤਰ ਦੀ, ਦੇਖ ਸਕਦੇ ਫਾਰਮ ਵਾਲੀ ਵੱਛੀ ਆ। ਠੀਕ ਆ, ਕੱਦ ਬੁੱਤ ਦੇ ਹਿਸਾਬ ਨਾਲ ਵੀ ਵੱਡੀ ਤੇ ਮਗਰ ਵੀ ਵੱਛੀ ਜਿਹੜੀ, ਠੀਕ ਆ, ਦੁੱਧ ਚੰਗੇ ਵਾਲੀ ਆ। ਥਣ ਥੁਣ ਬੜਾ ਸੋਹਣਾ ਲੱਗਾ। ਸਾਰੀ ਡਿਟੇਲ ਜਗਰੂਪ ਸਿੰਘ ਤੋਂ ਲੈ ਕੇ ਦਿੰਨੇ ਆ। ਐਂਡ ਤੱਕ ਵੀਡੀਓ ਨਾਲ ਜੁੜੇ ਰਹੋ ਤੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ। ਤੇ ਕਰਦੇ ਹਾਂ ਗੱਲ। ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਵੀਰ?
ਚੜ੍ਹਦੀ ਕਲਾ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ।
ਐਡਰੈਸ ਜੀ?
ਐਡਰੈਸ ਘਰਿਆਲਾ।
ਹਾਂਜੀ।
ਹਾਂਜੀ।
ਤੇ ਤਹਿਸੀਲ?
ਤਹਿਸੀਲ ਪੱਟੀ।
ਜ਼ਿਲ੍ਹਾ?
ਤਰਨਤਾਰਨ ਸਾਹਿਬ।
ਤੇ ਮੋਬਾਈਲ ਨੰਬਰ?
7710329941।
ਠੀਕ ਆ, ਅੱਜ ਇੱਕੋ ਪੀਸ ਹੀ ਆ?
ਹਾਂਜੀ, ਇੱਕੋ ਪੀਸ, ਬਾਕੀ ਹੋ ਗਿਆ ਸੇਲ।
ਠੀਕ ਆ।
ਹਾਂਜੀ।
ਛੇਤੀ ਕਰ ਦਿੰਦੇ ਜੀ?
ਹਾਂਜੀ, ਹੋ ਜਾਂਦਾ, ਬਾਬੇ ਦੀ ਕਿਰਪਾ ਨਾਲ ਮਿੰਟੋ ਮਿੰਟੀ ਤੁਰਿਆ ਜਾਂਦਾ ਜੀ।
ਇਹਦੇ ਥੱਲੇ ਕਿੰਨਾ ਦੁੱਧ ਬੌਲਾ ਬੂਲਾ ਕਿੰਨਾ, ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ?
5-6 ਦਿਨਾਂ ਦੇ ਵਿੱਚ ਹੀ ਸੂਈ ਹੈ ਜੀ।
ਅੱਛਾ।
ਬੌਲਾ ਹੀ ਹੈ ਜੀ।
ਅੱਛਾ।
ਹਾਂਜੀ।
ਕਿੰਨਾ ਹੈ?
13 ਕਿਲੋ ਦੌਲਾ ਬੌਲਾ ਹੈ।
13 ਕਿਲੋ ਹੁਣ ਮੌਕੇ ਦਾ?
ਹਾਂ, ਬੌਲਾ।
ਕਿੰਨਾ ਕੁ ਤੁਹਾਡੇ ਆਈਡੀਆ ਨਾਲ ਚਵਾਜੂ?
16-17 ਕਿਵੇਂ ਮੰਨ ਲਓ ਗਾਂ ਦੇ ਹਿਸਾਬ ਤੇ ਕਿਵੇਂ ਕੱਦ ਕਾਠ 17-18 ਕਿਲੋ ਨੂੰ ਕੀ ਆਂਦਾ।
ਨਹੀਂ ਆਂਦਾ ਕੁਛ।
ਹਾਂਜੀ।
ਕਰ ਜੂਗੀ ਹਨਾ, ਜਿੱਡਾ ਕੱਦ ਵਜਨ ਆ।
ਹਾਂਜੀ।
ਜੇ ਕਿਸੇ ਦੀ ਸਾਂਭ ਹੋਵੇ ਵਧੇਰੇ ਵੀ ਕਰ ਸਕਦਾ ਬਾਕੀ।
ਹਾਂਜੀ ਹਾਂਜੀ।
17-18 ਕਿਲੋ ਕਰ ਹਾਂ, ਖੁੱਲ ਕੇ ਤੋਰਾ ਤਰਾ ਕਰਾਈਏ ਚੈੱਕ।
ਪਾਏ ਦਾ ਜੀ।
ਲਓ ਜੀ ਸੱਜਣੋ, ਵੱਡੀ ਵੈੜ, ਜਿੱਡਾ ਥਣ ਲੇਵਾ ਇਹਨੂੰ ਵੈੜ ਨੂੰ ਲੱਗਾ, ਇਹਨੂੰ ਆਂਦਾ ਵੀ ਕੁਛ ਨਹੀਂ ਹੈ। 17-18 ਕਿਲੋ 20 ਵੀ ਕਰ ਨੂੰ ਜਿਹਦੇ ਕੋਲ ਹੋਵੇ ਕਰਾ ਸਕਦੀ, ਬਾਕੀ ਇੰਨਾ 17-18 ਕਿਲੋ ਦੁੱਧ ਬਥੇਰਾ ਹੁੰਦਾ ਸਾਂਭ ਦੇ ਹਿਸਾਬ ਨਾਲ, ਜੇ ਕੋਈ ਸਾਂਭੇ ਤੇ। ਲਓ ਜੀ, ਬਾਕੀ ਬੋਡੀ ਬਣਤਰ ਦੀ ਵੱਡੀ, ਕੱਦ ਕਾਠ ਦੀ, ਫਾਰਮ ਵਾਲੀ ਵੈੜ ਆ। ਸੂਆ ਕਿੰਨਵਾਂ ਆ ਗਈ ਜਗਰੂਪ ਸਿੰਘ?
ਸੂਆ ਵੀ ਜੀ ਤੀਜਾ ਸੂਆ।
ਤੀਜਾ?
ਹਾਂਜੀ।
ਲਓ ਜੀ, ਥਣ ਬੜਾ ਕੰਮ ਦਾ ਲੱਗਾ ਨਾ, ਨੋਕ ਵਾਲਾ। ਲਓ ਜੀ, ਥਣ ਨੋਕ ਵਾਲਾ ਵੇਖ ਸਕਦੇ ਜੀ, ਥਣ ਪੱਖੋਂ ਜਿਹੜੀ ਗਾਂ ਹੁੰਦੀ ਆ ਥਣ ਦੀ। ਲਓ ਜੀ, ਕਿਆ ਬਾਤਾਂ। ਆਰਡਰ ਕੁਆਲਿਟੀ।
ਦੀ ਵੱਛੀ ਮਗਰ।
ਵੱਛੀ ਵੀ ਨਾੜੂ ਨਾਲ ਹਨਾ?
ਹਾਂਜੀ।
ਵੱਛੀ ਵੀ ਪੂਰੀ ਸੋਹਣੀ ਆ ਤੇਰੀ। ਠੀਕ ਹੈ ਜੀ। ਤੇ ਮੁੱਲ ਕੀ ਰਹੇਗਾ ਬਾਈ ਜਗਰੂਪ ਸਿੰਘ ਇਹਦਾ ਫਿਰ? ਮੁੱਲ ਕੀ ਰਹੇ?
ਮੁੱਲ ਤਾਂ ਵੀ ਜੀ ਆਪਾਂ 48 ਕਰਦੇ ਜੇ।
ਅੱਛਾ।
ਹਾਂਜੀ।
ਕਿੰਨੇ ਦੇ ਦੇਣੀ ਆ?
ਵੇਖ ਲਓ ਬਾਕੀ ਜਿਵੇਂ ਚੱਲਦਾ।
ਦੱਸੋ, ਤੁਸੀਂ ਦੱਸਣਾ।
45 ਦੀ ਕਰ ਦਈਏ?
ਹੋਰ ਕਰਦੇ ਕੋਈ ਹਜ਼ਾਰ।
ਚੱਲ ਕੋਈ ਨਾ, ਬਾਕੀ ਮੌਕੇ ਤੇ ਕਰ ਦਾਂਗੇ।
44 ਦੀ ਦੇ ਦੇ।
ਕਰ ਦਾਂਗੇ।
ਠੀਕ ਆ?
ਠੀਕ ਹੈ।
ਠੀਕ ਹੈ ਜੀ। ਲਓ ਸੱਜਣੋ, 44,000 ਦੀ ਮਿਲ ਜੂ, ਪਿੰਡ ਘਰਿਆਲਾ ਪਹੁੰਚ ਕੇ ਮੇਲਾ ਲੁੱਟ ਲਿਓ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।